ਦੋਸਤੋ, akashwani jalandhar ਦੇ ਪ੍ਰੋਗਰਾਮ ਕਵੀ ਸਭਾ ਵਿੱਚ ਇੱਕ ਵਾਰ ਫੇਰ ਸਾਡੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਇਹ ਉਹ ਸਮਾਗਮ ਹੈ ਜਿਹਨੇ ਪੰਜਾਬੀ ਦੀ ਕਵਿਤਾ ਦਾ ਇੱਕ ਬਹੁਤ ਵੱਡਾ ਇਤਿਹਾਸ ਆਪਣੇ ਵਿੱਚ ਸਾਂਭਿਆ ਹੋਇਆ ਹੈ। ਪ੍ਰੋਫੈਸਰ ਮੋਹਨ ਸਿੰਘ ਹੋਰਾਂ ਤੋਂ ਲੈ ਕੇ ਸ਼ਿਵ ਕੁਮਾਰ ਤੱਕ ਤੇ ਸੁਰਜੀਤ ਪਾਤਰ ਤੱਕ ਕਿਹੜਾ ਪੰਜਾਬੀ ਦਾ ਸ਼ਾਇਰ ਹੈ ਜਿਹੜਾ akashwani ਦੇ ਇਹਨਾਂ ਮਾਈਕਾਂ ਦੇ ਵਿੱਚੋਂ ਆਪਣੀ ਆਵਾਜ਼ ਲੋਕਾਂ ਤੱਕ ਨਹੀਂ ਜਿਹਨੇ ਪਹੁੰਚਾਈ। ਅੱਜ ਦੀ ਸਭਾ ਦੇ ਵਿੱਚ ਤੁਹਾਡੇ ਨਾਲ ਜਿਹੜੇ ਸ਼ਾਇਰ ਲੈ ਕੇ ਆਏ ਹਾਂ, ਉਹਨਾਂ ਦੇ ਵਿੱਚ ਲੁਧਿਆਣੇ ਤੋਂ ਪੰਜਾਬੀ ਦੇ ਬਹੁਤ ਸੁਰੀਲੇ ਸ਼ਾਇਰ, ਪੰਜਾਬੀ ਕਵਿਤਾ ਦਾ ਸੁਰ ਬਣ ਚੁੱਕੇ ਤ੍ਰੈਲੋਚਨ ਲੋਚੀ ਜੀ, ਅਨੰਦਪੁਰ ਸਾਹਿਬ ਤੋਂ ਨਾਰੀ ਪੰਜਾਬੀ ਗਜ਼ਲ ਦਾ ਸਿਰਮੌਰ ਨਾਂ, ਜਿਨ੍ਹਾਂ ਨੇ ਪੰਜਾਬੀ ਔਰਤ ਦੀ ਅੱਧੀ ਆਬਾਦੀ ਨੂੰ ਗਜ਼ਲ ਦੇ ਮਾਧਿਅਮ ਰਾਹੀਂ ਜ਼ਬਾਨ ਦਿੱਤੀ ਹੈ, ਅਨੂ ਬਾਲਾ ਜੀ। ਤੇ ਇਸ ਦੇ ਨਾਲ ਹੀ ਸਾਡੇ ਨੌਜਵਾਨ ਦੋਸਤ, ਭਾਵੇਂ ਉਹਨਾਂ ਦਾ ਕੋਈ ਮਜਮੂਆ ਅਜੇ ਨਹੀਂ ਛਪਿਆ, ਨਵਤੇਜ ਸਿੰਘ ਮੱਲੀ ਜੀ ਸਾਡੇ ਵਿੱਚ ਨੇ, ਬੜੀ ਸਸ਼ਕਤ ਆਵਾਜ਼, ਤੇ ਮੈਂ ਤੁਹਾਡਾ ਦੋਸਤ ਜਗਵਿੰਦਰ ਜੋਧਾ। ਆਪਾਂ ਅੱਜ ਇਹ ਸ਼ਾਇਰੀ ਜਿਹੜੀ ਤੁਹਾਡੇ ਨਾਲ ਰੂਬਰੂ ਕਰਨੀ ਹੈ, ਇਹ ਤੁਹਾਡੇ ਸਮਕਾਲ ਦੇ ਸਾਰੇ ਮਸਲਿਆਂ ਦੇ ਬਾਰੇ, ਤੁਹਾਡੇ ਸਮਕਾਲ ਵਿੱਚ ਜੀ ਰਹੇ ਮਨੁੱਖ ਦੀਆਂ ਦੁਵਿਧਾਵਾਂ, ਸੰਕਟਾਂ ਦੇ ਬਾਰੇ ਇੱਕ ਸ਼ਾਇਰਾਨਾ ਹੂਕ ਹੋਏਗੀ ਜਿਹੜੀ ਤੁਹਾਡੇ ਤੱਕ ਪੁੱਜੇਗੀ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਤ੍ਰੈਲੋਚਨ ਲੋਚੀ ਜੀ ਨੂੰ ਕਿ ਉਹ ਆਪਣੀ ਸੁਰਬੱਧ ਆਵਾਜ਼ ਤੁਹਾਡੇ ਨਾਲ ਸਾਂਝੀ ਕਰਨ। ਲੁਧਿਆਣੇ ਤੋਂ ਆਏ ਹੋਏ ਸਾਡੇ ਦਿਲ ਦਰਵਾਜ਼ੇ ਗਜ਼ਲ ਸੰਗ੍ਰਹਿ ਦੇ ਸ਼ਾਇਰ ਤ੍ਰੈਲੋਚਨ ਲੋਚੀ ਜੀ।
ਬਹੁਤ ਸ਼ੁਕਰੀਆ ਵੀਰ ਜਗਵਿੰਦਰ ਜੋਧਾ ਜੀ। ਤੋ ਮੈਂ ਤ੍ਰੈਲੋਚਨ ਲੋਚੀ ਤੁਹਾਡੇ ਨਾਲ ਤਰੰਨਮ 'ਚ ਇੱਕ ਗਜ਼ਲ ਦੇ ਕੁਝ ਸ਼ੇਰ ਪੇਸ਼ ਕਰਾਂਗਾ।
ਜੀ।
ਗਜ਼ਲ ਦਾ ਮਤਲਬ ਹੈ ਕਿ ਪਲ ਦੀ ਪਲ ਕੀ ਉਸਨੇ ਪਾਈ ਝਾਤ ਸੀ, ਮੇਰਿਆਂ ਕਦਮਾਂ 'ਚ ਕਾਇਨਾਤ ਸੀ।
ਵਾਹ।
ਪਲ ਦੀ ਪਲ ਕੀ ਉਸਨੇ ਪਾਈ ਝਾਤ ਸੀ,
ਵਾਹ ਵਾਹ।
ਪਲ ਦੀ ਪਲ ਕੀ ਉਸਨੇ ਪਾਈ ਝਾਤ ਸੀ, ਮੇਰਿਆਂ ਕਦਮਾਂ 'ਚ ਕਾਇਨਾਤ ਸੀ।
ਵਾਹ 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 ਵਾਹ,
ਵਾਹ ਵਾਹ ਵਾਹ।
ਪਲ ਦੀ ਪਲ ਕੀ ਉਸਨੇ ਪਾਈ ਝਾਤ ਸੀ।
ਬਹੁਤ ਅੱਛਾ।
ਜਗਵਿੰਦਰ ਸ਼ੇਰ ਹੈ।
ਵਾਹ, ਇਰਸ਼ਾਦ।
ਸ਼ਹਿਰ ਚੋਂ ਨਾਗਾਂ ਨੇ ਤਾਂ ਭੱਜਣਾ ਹੀ ਸੀ,
ਵਾਹ ਵਾਹ ਵਾਹ।
ਸ਼ਹਿਰ ਚੋਂ ਨਾਗਾਂ ਨੇ ਤਾਂ ਭੱਜਣਾ ਹੀ ਸੀ, ਬੰਦਿਆਂ ਵਿੱਚ ਜ਼ਹਿਰ ਦੀ ਬਹੁਤਾਤ ਸੀ,
ਵਾਹ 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 ਵਾਹ
ਬਹੁਤ ਅੱਛੇ, ਬਹੁਤ ਅੱਛੇ।
ਬੰਦਿਆਂ ਵਿੱਚ ਜ਼ਹਿਰ ਦੀ ਬਹੁਤਾਤ ਸੀ, ਮੇਰਿਆਂ ਕਦਮਾਂ 'ਚ ਕਾਇਨਾਤ
ਵਾਹ
ਨਾਤ ਸੀ।
ਵਾਹ ਵਾਹ ਵਾਹ।
ਸੀ। ਪਲ ਦੀ ਪਲ ਕੀ ਉਸਨੇ ਪਾਈ ਚਾਹਤ ਸੀ। ਅਨੂ ਜੀ, ਇੱਕ ਸ਼ੇਰ ਸੁਣਨਾ।
ਬਹੁਤ ਅੱਛੇ, ਹਾਂਜੀ, ਇਰਸ਼ਾਦ।
ਉੱਠ ਕੇ ਬੂਹਾ ਕਿਸੇ ਨਾ ਖੋਲਿਆ,
ਵਾਹ ਵਾਹ ਵਾਹ
ਵਾਹ ਜੀ।
ਵਾਹ
ਉੱਠ ਕੇ ਬੂਹਾ ਕਿਸੇ ਨਾ ਖੋਲਿਆ, ਮੁੜ ਗਈ ਦਰਵਾਜ਼ਿਓਂ ਪ੍ਰਭਾਤ
ਵਾਹ ਵਾਹ
ਵਾਹ
ਵਾਹ ਜੀ ਵਾਹ।
ਸੀ,
ਵਾਹ ਵਾਹ, ਬਹੁਤ ਅੱਛੇ, ਬਹੁਤ
ਵਾਹ ਵਾਹ ਵਾਹ
ਮੁੜ ਗਈ
ਅੱਛੇ ਭਾਜੀ।
ਵਾਹ।
ਦਰਵਾਜ਼ਿਓਂ ਪ੍ਰਭਾਤ ਸੀ।
ਪ੍ਰਭਾਤ ਸੀ। ਬਹੁਤ ਅੱਛੇ।
ਔਰ ਮੱਲੀ ਜੀ, ਗਜ਼ਲ ਦਾ ਮਕਤਾ।
ਇਰਸ਼ਾਦ ਜੀ।
ਜ਼ਹਿਰ ਦੇ ਪਿਆਲੇ ਤੋਂ ਲੋਚੀ ਕਿਉਂ ਡਰੇ,
ਕਿਉਂ ਡਰੇ। ਵਾਹ
ਵਾਹ ਵਾਹ ਵਾਹ ਵਾਹ।
ਵਾਹ।
ਜ਼ਹਿਰ ਦੇ ਪਿਆਲੇ ਤੋਂ ਲੋਚੀ ਕਿਉਂ ਡਰੇ, ਉਹ ਵੀ ਤਾਂ ਬੰਦਾ ਸੀ ਜੋ
ਸੁਕਰਾਤ ਸੀ।
ਸੁਕਰਾਤ ਸੀ।
ਸੁਕਰਾਤ
ਵਾਹ ਵਾਹ ਵਾਹ
ਵਾਹ, ਬਹੁਤ ਅੱਛੇ,
ਸੀ,
ਵਾਹ ਵਾਹ। ਬਹੁਤ ਅੱਛੇ, ਬਹੁਤ ਅੱਛੇ।
ਬਹੁਤ ਵਧੀਆ ਜੀ, ਬਹੁਤ
ਉਹ
ਬਹੁਤ ਅੱਛੇ
ਵਧੀਆ।
ਵੀ ਤਾਂ ਬੰਦਾ ਸੀ ਜੋ ਸੁਕਰਾਤ ਸੀ,
ਭਾਜੀ। ਜੋ ਸੁਕਰਾਤ ਸੀ,
ਵਾਹ।
ਮੇਰਿਆਂ ਕਦਮਾਂ 'ਚ ਕਾਇਨਾਤ ਸੀ।
ਕਾਇਨਾਤ ਸੀ। ਬਹੁਤ ਅੱਛੇ।
ਪਲ ਦੀ ਪਲ ਕੀ ਉਸਨੇ ਪਾਈ ਚਾਹਤ ਸੀ।
ਚਾਹਤ ਸੀ।
ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਅੱਛੇ, ਬਹੁਤ ਵਧੀਆ।
ਬਹੁਤ ਅੱਛੇ ਲੋਚੀ ਜੀ। ਪਹਿਲੇ ਦੌਰ ਦੇ ਵਿੱਚ ਤੁਸੀਂ ਤ੍ਰੈਲੋਚਨ ਲੋਚੀ ਜੀ ਨੂੰ ਸੁਣਿਆ। ਸ਼ਾਇਰ ਆਪਣੇ ਸਮੇਂ ਦਾ ਸਾਰਾ ਜ਼ਹਿਰ ਪੀਣ ਲਈ ਜਾਣਿਆ ਜਾਂਦਾ ਹੈ। ਉਹ ਵੀ ਤਾਂ ਬੰਦਾ ਸੀ ਜੋ ਸੁਕਰਾਤ ਸੀ ਕਹਿ ਕੇ ਤ੍ਰੈਲੋਚਨ ਲੋਚੀ ਹੋਰਾਂ ਨੇ ਇੱਕ ਸ਼ਾਇਰ ਦੀ ਸੀਮਾ, ਉਹਦੀ ਸਮਰੱਥਾ ਤੇ ਉਹਦੀ ਆਪਣੇ ਸਮਕਾਲ ਨੂੰ ਮੁਖਾਤਿਬ ਹੋਣ ਦੀ ਜਿਹੜੀ ਪੂਰੀ ਇੱਛਾ ਪ੍ਰਗਟ ਕੀਤੀ ਹੈ। ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਅਨੰਦਪੁਰ ਤੋਂ ਆਏ ਹੋਏ ਸਾਡੀ ਸ਼ਾਇਰਾ ਅਨੂ ਬਾਲਾ ਨੂੰ ਕਿ ਉਹ ਆਪਣੀ ਗਜ਼ਲ ਤੁਹਾਡੇ ਨਾਲ ਸਾਂਝੀ ਕਰਨ। ਕਿਰਨਾਂ ਦਾ ਝੁਰਮਟ, ਕੱਚ ਦਾ ਅੰਬਰ ਤੇ ਰੁੱਖ ਰਬਾਬ ਵਰਗੇ ਗਜ਼ਲ ਸੰਗ੍ਰਹਿਾਂ ਦੀ ਤਖਲੀਕਕਾਰ, ਉਹਨਾਂ ਦੇ ਸਿਰਜਕ ਅਨੂ ਬਾਲਾ ਜੀ ਤੁਹਾਡੇ ਸਨਮੁਖ ਪੇਸ਼ ਨੇ।
ਹਾਂਜੀ।
ਸ਼ੁਕਰੀਆ ਜਗਵਿੰਦਰ ਭਾਜੀ। ਮੈਂ ਆਪਣੀ ਗਜ਼ਲ ਦੇ ਕੁਝ ਕੁ ਸ਼ੇਅਰ ਤੁਹਾਡੇ ਨਾਲ ਸਾਂਝੇ ਕਰਾਂਗੀ। ਫੁੱਲਾਂ 'ਚ ਹਾਂ ਮੈਂ ਕਿੱਧਰੇ, ਕੰਡਿਆਂ ਅਧੀਨ ਹਾਂ ਮੈਂ।
ਹੂੰ
ਫੁੱਲਾਂ 'ਚ ਹਾਂ ਮੈਂ ਕਿੱਧਰੇ, ਕੰਡਿਆਂ ਅਧੀਨ ਹਾਂ ਮੈਂ, ਸੌ ਟੁਕੜਿਆਂ 'ਚ ਵੰਡੀ ਹੋਈ ਜ਼ਮੀਨ ਹਾਂ ਮੈਂ।
ਬਹੁਤ ਅੱਛਾ, ਬਹੁਤ ਅੱਛਾ,
ਵਾਹ ਵਾਹ ਵਾਹ।
ਫੁੱਲਾਂ 'ਚ ਹਾਂ ਮੈਂ ਕਿੱਧਰੇ, ਕੰਡਿਆਂ ਅਧੀਨ ਹਾਂ ਮੈਂ, ਸੌ ਟੁਕੜਿਆਂ 'ਚ ਵੰਡੀ ਹੋਈ ਜ਼ਮੀਨ ਹਾਂ ਮੈਂ।
ਬਹੁਤ ਅੱਛਾ।
ਫੁਰਸਤ ਨੂੰ ਤਰਸਦੀ ਜੋ ਦਿਨ ਰਾਤ ਚੱਲਦੀ ਹੈ।
ਹੂੰ।
ਜੋਧਾ ਭਾਜੀ।
ਜੀ ਜੀ ਜੀ, ਇਰਸ਼ਾਦ।
ਫੁਰਸਤ ਨੂੰ ਤਰਸਦੀ ਜੋ ਦਿਨ ਰਾਤ ਚੱਲਦੀ ਹੈ, ਗ੍ਰਹਿਸਤ ਦੇ ਰੋੜ ਪੀਂਹਦੀ ਹੋਈ ਮਸ਼ੀਨ ਹਾਂ ਮੈਂ।
ਵਾਹ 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 ਵਾਹ
ਬਹੁਤ ਅੱਛਾ, ਬਹੁਤ ਅੱਛਾ।
Thank you ਭਾਜੀ।
ਵਾਹ।
ਸਮਿਆਂ ਦੀ ਧੂੜ ਪੈ ਕੇ ਹੋਏ ਨੇ ਨਕਸ਼ ਮੈਲੇ।
ਹੂੰ।
ਵਾਹ।
ਸਮਿਆਂ ਦੀ ਧੂੜ ਪੈ ਕੇ ਹੋਏ ਨੇ ਨਕਸ਼ ਮੈਲੇ, ਵੈਸੇ ਤਾਂ ਸ਼ੀਸ਼ੇ ਹੋਵੇ ਰੱਜ ਕੇ ਹਸੀਨ ਹਾਂ ਮੈਂ।
ਨਕਸ਼ ਮੈਲੇ। ਬਹੁਤ ਅੱਛਾ,
ਵਾਹ ਵਾਹ ਵਾਹ,
Thank you.
ਵਾਹ, ਬਹੁਤ ਅੱਛਾ।
ਬਹੁਤ ਅੱਛੇ।
ਸਮਿਆਂ ਦੀ ਧੂੜ ਪੈ ਕੇ ਹੋਏ ਨੇ ਨਕਸ਼ ਮੈਲੇ, ਵੈਸੇ ਤਾਂ ਸ਼ੀਸ਼ੇ ਹੋਵੇ ਰੱਜ ਕੇ ਹਸੀਨ ਹਾਂ ਮੈਂ।
ਹੁਸੈਨ ਹਾਂ ਮੈਂ, ਬਹੁਤ ਅੱਛਾ।
ਉਹਨਾਂ ਨੂੰ ਕੀ ਪਤਾ ਜੋ ਪਹਿਰਨ ਹੀ ਪਰਖਦੇ ਨੇ।
ਵਾਹ ਵਾਹ।
ਹੂੰ, ਵਾਹ।
ਉਹਨਾਂ ਨੂੰ ਕੀ ਪਤਾ ਜੋ ਪਹਿਰਨ ਹੀ ਪਰਖਦੇ ਨੇ, ਪਰਦਾ ਉਤਾਰ ਕੇ ਵੀ ਪਰਦਾ ਨਸ਼ੀਨ ਹਾਂ ਮੈਂ।
ਆਹਾ ਹਾ, ਵਾਹ ਵਾਹ।
ਕਿਆ ਬਾਤ, ਬਹੁਤ ਅੱਛਾ, ਬਹੁਤ
ਉਹਨਾਂ ਨੂੰ ਕੀ ਪਤਾ ਜੋ ਪਹਿਰਨ ਹੀ ਪਰਖਦੇ ਨੇ, ਪਰਦਾ ਉਤਾਰ ਕੇ ਵੀ ਪਰਦਾ ਨਸ਼ੀਨ ਹਾਂ ਮੈਂ।
ਹੂੰ
ਬਹੁਤ ਅੱਛਾ।
ਲੋਚੀ ਭਾਜੀ, ਅਗਲਾ ਸ਼ੇਰ ਦੇਖਿਓ।
ਹਾਂਜੀ, ਇਰਸ਼ਾਦ।
ਨਿੱਕੇ ਜਿਹੇ ਗੁਨਾਹ ਤੇ ਕੰਧਾਂ ਵੀ ਝਿੜਕ ਦੇਵਣ।
ਕਿਆ ਬਾਤ ਹੈ, ਬਹੁਤ ਅੱਛਾ।
ਹੂੰ, ਵਾਹ।
ਨਿੱਕੇ ਜਿਹੇ ਗੁਨਾਹ ਤੇ ਕੰਧਾਂ ਵੀ ਝਿੜਕ ਦੇਵਣ, ਘਰ ਦੇ ਤਖਤ ਤੇ ਉੱਦਾਂ ਗੱਦੀ ਨਸ਼ੀਨ ਹਾਂ ਮੈਂ।
ਵਾਹ ਵਾਹ, ਬਹੁਤ ਅੱਛਾ, ਬਹੁਤ ਅੱਛਾ।
ਆਹਾ ਹਾ, ਬਹੁਤ ਅੱਛੇ, ਬਹੁਤ ਅੱਛੇ।
ਨਿੱਕੇ ਜਿਹੇ ਗੁਨਾਹ ਤੇ ਕੰਧਾਂ ਵੀ ਝਿੜਕ ਦੇਵਣ, ਘਰ ਦੇ ਤਖਤ ਤੇ ਉੱਦਾਂ ਗੱਦੀ
ਕੰਨਾਂ ਵੀ ਝਿੜਕ ਦੇਵਣ, ਗੱਦੀ ਨਸ਼ੀਨ ਹਾਂ।
ਗੱਦੀ ਨਸ਼ੀਨ ਹਾਂ ਮੈਂ, ਬਹੁਤ ਅੱਛੇ,
ਨਸ਼ੀਨ ਹਾਂ ਮੈਂ। ਰੰਗਾਂ ਦੀ ਉਮਰ ਸੀ ਤਾਂ ਪਾਣੀ 'ਚ ਘੁਲ ਗਈ ਸੀ।
ਹਾਂ, ਬਹੁਤ ਅੱਛੇ।
ਬਹੁਤ ਅੱਛੇ, ਬਹੁਤ।
ਰੰਗਾਂ ਦੀ ਉਮਰ ਸੀ ਤਾਂ ਪਾਣੀ 'ਚ ਘੁਲ ਗਈ ਸੀ, ਮਹਿਕਾਂ ਦੀ ਜੂਨ ਆ ਕੇ ਪੌਣਾ ਅਧੀਨ ਹਾਂ ਮੈਂ।
ਆਹ ਵਾਹ ਵਾਹ।
ਪੌਣਾ ਅਧੀਨ, ਬਹੁਤ ਅੱਛੇ, ਬਹੁਤ ਅੱਛੇ।
ਖੁਰਦੀ ਹੈ ਹੰਝੂਆਂ ਵਿੱਚ ਪਾਣੀ ਦੇ ਬਾਹਰ ਜਿਉਂਦੀ।
ਹੂੰ।
ਖੁਰਦੀ ਹਾਂ ਹੰਝੂਆਂ ਵਿੱਚ ਪਾਣੀ ਦੇ ਬਾਹਰ ਜਿਉਂਦੀ, ਮਿੱਟੀ ਦੀ ਮੋਰਨੀ ਕੇ ਪੱਥਰ ਦੀ ਮੀਨ ਹਾਂ ਮੈਂ।
ਵਾਹ ਵਾਹ ਵਾਹ
ਬਹੁਤ ਅੱਛੇ, ਬਹੁਤ ਅੱਛੇ।
ਮਿੱਟੀ ਦੀ ਮੋਰਨੀ ਕੇ ਪੱਥਰ ਦੀ ਮੀਨ
ਵਾਹ।
ਮੋਰ,
ਹਾਂ ਮੈਂ। ਧਰਤੀ ਦੀ ਅੱਖ ਚੋਂ ਨਾ ਅੱਥਰੂ ਕਸ਼ੀਦ ਹੋਏ।
ਹੂੰ।
ਬਹੁਤ ਅੱਛੇ, ਬਹੁਤ।
ਧਰਤੀ ਦੀ ਅੱਖ ਚੋਂ ਨਾ ਅੱਥਰੂ ਕਸ਼ੀਦ ਹੋਏ, ਕੀ ਖਾਕ ਸ਼ਾਇਰੀਏ ਕਾਹਦੀ ਜ਼ਹੀਨ ਹਾਂ ਮੈਂ।
ਅਥਰੂ ਕਸ਼ੀਦ ਹੋਏ।
ਵਾਹ ਵਾਹ ਵਾਹ
Thank you.
ਬਹੁਤ ਅੱਛੇ, ਬਹੁਤ ਅੱਛੇ,
ਵਾਹ ਵਾਹ ਵਾਹ।
ਫੁੱਲਾਂ 'ਚ ਹਾਂ ਮੈਂ ਕਿੱਧਰੇ, ਕੰਡਿਆਂ ਅਧੀਨ ਹਾਂ ਮੈਂ, ਸੌ ਟੁਕੜਿਆਂ 'ਚ ਵੰਡੀ ਹੋਈ ਜ਼ਮੀਨ ਹਾਂ ਮੈਂ। Thank
ਬਹੁਤ ਅੱਛੇ,
ਬਹੁਤ
you ਭਾਜੀ,
ਬਹੁਤ ਅੱਛੇ ਹਨ,
ਅੱਛੇ, ਬਹੁਤ ਅੱਛੇ,
thank you ਭਾਜੀ।
ਬਹੁਤ।
ਬਹੁਤ ਅੱਛੇ। ਬੜੀ ਖੂਬਸੂਰਤ, ਬੜੀ ਪੁਰਸੋਹਜ ਸ਼ਾਇਰੀ ਅਨੂ ਬਾਲਾ ਜੀ ਦੀ ਸਾਡੇ ਸਰੋਤਿਆਂ ਨੇ ਸੁਣੀ। ਹੁਣ ਮੈਂ ਜਿਸ ਸ਼ਾਇਰ ਨੂੰ ਦਾਵਤ ਦੇ ਰਿਹਾ ਕਲਾਮ ਦੇ ਲਈ, ਉਹਨਾਂ ਦੇ ਬਹੁਤ ਸਾਰੇ ਲੇਖ ਤੁਸੀਂ ਗਾਹੇ ਬਗਾਹੇ ਅਖਬਾਰਾਂ ਵਿੱਚ ਪੜ੍ਹੇ। ਉਹਨਾਂ ਨੇ ਬਹੁਤ ਸਾਰੀਆਂ ਕਵਿਤਾਵਾਂ ਵੀ ਲਿਖੀਆਂ, ਬਹੁਤ ਪੁਰਸੋਜ਼ ਤੇ ਬਹੁਤ ਖੂਬਸੂਰਤ ਕਵਿਤਾਵਾਂ ਵੀ ਲਿਖੀਆਂ, ਜਿਹੜੀਆਂ ਉਹ ਅੱਜ ਸਾਨੂੰ ਸੁਣਾਉਣਗੇ। ਨਵਤੇਜ ਸਿੰਘ ਮੱਲੀ ਜੀ, ਗੁਜ਼ਾਰਿਸ਼ ਹੈ ਕਿ ਉਹ ਆਪਣੀ ਸ਼ਾਇਰੀ ਤੁਹਾਡੇ ਨਾਲ ਸਾਂਝੀ ਕਰਨ। ਨਵਤੇਜ ਸਿੰਘ ਮੱਲੀ ਜੀ।
ਸ਼ੁਕਰੀਆ ਜਗਵਿੰਦਰ ਜੀ। ਮੈਂ ਨਵਤੇਜ ਸਿੰਘ ਮੱਲੀ ਨਜ਼ਮ ਲੈ ਕੇ ਹਾਜ਼ਰ ਹਾਂ ਜੀ।
ਨਜ਼ਮ ਪੇਸ਼ ਕਰ ਰਿਹਾ, ਡਿਜੀਟਲ ਘਰ।
ਹੂੰ
ਕਿੰਨੀ ਤਰੱਕੀ ਕਰ ਗਿਆ ਹੈ ਜ਼ਮਾਨਾ, ਕੱਚੀਆਂ ਛੱਤਾਂ ਵਾਲੇ ਘਰਾਂ ਦੀ ਥਾਂ ਉਸਰ ਗਏ ਹਨ ਪੱਕੇ ਮਕਾਨ।
ਹੂੰ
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 ਇੱਕ ਕਮਰੇ 'ਚ ਵਸਦਾ ਘਰ ਫੈਲ ਗਿਆ ਹੈ ਆਲੀਸ਼ਾਨ ਬੰਗਲੇ 'ਚ।
ਹੂੰ
ਹੂੰ।
ਇਹਨਾਂ ਘਰਾਂ 'ਚ ਅਨਪੜ੍ਹਾਂ ਦੀ ਥਾਂ ਰਹਿੰਦੇ ਹਨ ਪੜ੍ਹੇ ਲਿਖੇ ਲੋਕ।
ਵਾਹ
ਸ਼ੋਰ ਸ਼ਰਾਬੇ ਤੋਂ ਮੁਕਤ ਹਨ ਇਹ ਘਰ।
ਜੀ।
ਇੱਥੋਂ ਬੱਚਿਆਂ ਦੀਆਂ ਕਿਲਕਾਰੀਆਂ ਸੁਣਾਈ ਨਹੀਂ ਦਿੰਦੀਆਂ। ਸਲੀਕੇ ਵਾਲੇ ਇਹਨਾਂ ਘਰਾਂ ਅੰਦਰ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਬੈਠ ਕੇ ਦੁੱਖ ਸੁੱਖ ਦੀ ਸਾਂਝ ਨਹੀਂ ਪਾਉਂਦੇ
ਹੂੰ
ਹੂੰ
ਅਤੇ ਨਾ ਹੀ ਬੱਚੇ ਦਾਦੇ ਦਾਦੀ ਦੀਆਂ ਕਹਾਣੀਆਂ ਸੁਣਨ 'ਤੇ ਆਪਣਾ ਸਮਾਂ ਖਰਾਬ ਕਰਦੇ ਹਨ।
ਵਾਹ
ਜੀ।
ਹੂੰ
ਵਾਹ।
ਆਲੀਸ਼ਾਨ ਘਰ ਦੇ ਹਰ ਕਮਰੇ 'ਚ ਚੱਲ ਰਿਹਾ ਹੈ ਟੈਲੀਵਿਜ਼ਨ।
ਹੂੰ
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 ਬੱਚੇ ਮਸਤ ਹਨ ਨਾਟਕਾਂ ਅਤੇ video ਗੇਮਾਂ 'ਚ।
ਹੂੰ।
ਹੂੰ
ਹੂੰ ਹੂੰ
ਬਜ਼ੁਰਗ ਦਾਦੇ ਦਾਦੀ ਨੂੰ ਪਹੁੰਚਾ ਦਿੱਤਾ ਹੈ ਬਿਰਧ ਆਸ਼ਰਮਾਂ 'ਚ
ਬਹੁਤ ਅੱਛੇ,
ਹੂੰ
ਬਹੁਤ ਅੱਛੇ, ਬਹੁਤ ਅੱਛੇ।
ਅਤੇ ਹਰ ਸਾਲ ਉਹਨਾਂ ਦੇ ਜਨਮ ਦਿਨ 'ਤੇ ਜ਼ਰੂਰ ਭੇਜੇ ਜਾਂਦੇ ਹਨ ਵਧਾਈ ਦੇ ਕਾਰਡ।
ਹੂੰ
ਹੂੰ।
ਹੂੰ ਹੂੰ ਹੂੰ।
ਭਾਵੇਂ ਬਹੁਤ ਤਰੱਕੀ ਕਰ ਗਿਆ ਹੈ ਜ਼ਮਾਨਾ, ਕੱਚੀਆਂ ਛੱਤਾਂ ਵਾਲੇ ਘਰਾਂ ਦੀ ਥਾਂ ਉਸਰ ਗਏ ਹਨ ਪੱਕੇ ਮਕਾਨ, ਪਰ ਇਨਸਾਨੀਅਤ ਅਤੇ ਸੰਸਕਾਰਾਂ ਤੋਂ ਬੇਹੱਦ ਸੱਖਣੇ ਹਨ ਅੱਜ ਦੇ ਇਹ ਡਿਜੀਟਲ ਘਰ।
ਹੂੰ।
ਬਹੁਤ
ਬਹੁਤ ਅੱਛੇ,
ਵਾਹ, ਬਹੁਤ ਅੱਛੇ,
ਬਹੁਤ ਅੱਛੇ,
ਬਹੁਤ ਅੱਛੇ।
ਬਹੁਤ ਅੱਛੇ।
ਬਹੁਤ ਅੱਛੇ। ਤੁਸੀਂ ਸਾਡੇ ਸਮਿਆਂ ਦੇ ਡਿਜੀਟਲ ਯੁੱਗ ਦੇ ਵਿੱਚ ਜਿਸ ਤਰ੍ਹਾਂ ਦੇ ਸੰਕਟ ਘਰ ਨੂੰ ਦਰਪੇਸ਼ ਨੇ, ਉਹ ਕਵਿਤਾ ਦੇ ਵਿੱਚ ਸੁਣੇ। ਮੈਂ ਜਗਵਿੰਦਰ ਜੋਧਾ ਹੁਣ ਆਪਣੀ ਗਜ਼ਲ ਤੁਹਾਡੇ ਸਾਥੀਆਂ ਦੀ ਇਜਾਜ਼ਤ ਦੇ ਨਾਲ ਪੇਸ਼ ਕਰਦਾ।
ਇਰਸ਼ਾਦ।
ਹਾਂਜੀ, ਇਰਸ਼ਾਦ।
ਗਜ਼ਲ ਦਾ ਮਤਲਬ ਹੈ ਕਿ ਸਿਰੋਂ ਹੌਲਾ ਤੇਰੀ ਗੁਰਦਖਣਾ ਦਾ ਭਾਰ ਕਰਦਾ ਹਾਂ,
ਕਰਦਾ ਹਾਂ।
ਬਹੁਤ ਅੱਛੇ, ਬਹੁਤ ਅੱਛੇ।
ਸਿਰੋਂ ਹੌਲਾ ਤੇਰੀ ਗੁਰਦਖਣਾ ਦਾ ਭਾਰ ਕਰਦਾ ਹਾਂ, ਮੈਂ ਇਸ ਵਾਰੀ ਅੰਗੂਠਾ ਦੇਣ ਤੋਂ ਇਨਕਾਰ
ਵਾਹ ਜੀ ਵਾਹ,
ਇਨਕਾਰ ਕਰਦਾ ਹਾਂ।
ਕਰਦਾ ਹਾਂ।
ਬਹੁਤ
ਬਹੁਤ
ਵਾਹ ਵਾਹ।
ਵਧੀਆ ਜੀ, ਬਹੁਤ ਵਧੀਆ।
ਅੱਛੇ, ਬਹੁਤ ਅੱਛੇ।
ਤੋ ਦਿਖਾ ਕੇ ਖਾਬ ਬੰਸਰੀਆਂ ਦਾ ਕਮਸਿਨ ਪੋਰੀਆਂ ਤਾਈਂ,
ਹੂੰ।
ਹੂੰ।
ਦਿਖਾ ਕੇ ਖਾਬ ਬੰਸਰੀਆਂ ਦਾ ਕਮਸਿਨ ਪੋਰੀਆਂ ਤਾਈਂ, ਕਮਾਨਾਂ ਵਾਸਤੇ ਬਾਂਸਾਂ ਦਾ ਕਾਰੋਬਾਰ ਕਰਦਾ
ਵਾਹ
ਵਾਹ
ਪਾਰ ਕਰਦਾ।
ਹਾਂ।
ਵਾਹ
ਬਹੁਤ
ਜੀ ਵਾਹ, ਬਹੁਤ
ਵਾਹ,
ਅੱਛੇ, ਬਹੁਤ
ਵਧੀਆ।
ਬਹੁਤ ਅੱਛੇ।
ਅੱਛੇ ਜੋਗਿੰਦਰ।
ਕਮਾਨਾਂ ਵਾਸਤੇ ਬਾਂਸਾਂ ਦਾ ਕਾਰੋਬਾਰ ਕਰਦਾ ਹਾਂ। ਤੋ ਮੇਰੀ ਆਵਾਜ਼ ਨੇ ਪੱਥਰ ਬਣੇ ਪਾਣੀ ਹਿਲਾਏ ਨੇ,
ਵਾਹ।
ਵਾਹ।
ਹੂੰ, ਕਿਆ ਮਿਸਰਾ ਹੈ।
ਮੇਰੀ ਆਵਾਜ਼ ਨੇ ਪੱਥਰ ਬਣੇ ਪਾਣੀ ਹਿਲਾਏ ਨੇ, ਅਦਾਲਤ ਸਾਹਮਣੇ ਆਪਣਾ ਗੁਨਾਹ
ਗੁਨਾਹ ਸਵੀਕਾਰ ਕਰਦਾ।
ਸਵੀਕਾਰ ਕਰਦਾ
ਸਵੀਕਾਰ ਕਰਦਾ ਹਾਂ।
ਵਾਹ
ਹਾਂ।
ਵਾਹ ਜੀ ਵਾਹ।
ਵਾਹ,
ਬਹੁਤ ਅੱਛੇ, ਬਹੁਤ ਅੱਛੇ।
ਤੋ ਘੜੇ ਨੂੰ ਤਜ ਕੇ ਤੁਰ ਪੈਂਦਾ ਹਾਂ ਗੁੰਮ ਹੋਈ ਨਦੀ ਭਾਲਣ,
ਬਹੁਤ ਅੱਛੇ। ਹੂੰ।
ਹੂੰ।
ਘੜੇ ਨੂੰ ਤਜ ਕੇ ਤੁਰ ਪੈਂਦਾ ਹਾਂ ਗੁੰਮ ਹੋਈ ਨਦੀ ਭਾਲਣ, ਵਚਿੱਤਰ ਰੇਤ ਛਲ ਤੇ ਹਰ ਦਫਾ ਇਤਬਾਰ ਕਰਦਾ
ਨਦੀ ਭਾਲਣ।
ਕਰਦਾ ਹਾਂ।
ਹਾਂ,
ਵਾਹ ਜੀ ਵਾਹ।
ਬਹੁਤ ਅੱਛੇ, ਬਹੁਤ ਅੱਛੇ।
ਵਚਿੱਤਰ ਰੇਤ ਛਲ ਤੇ ਹਰ ਦਫਾ ਇਤਬਾਰ ਕਰਦਾ ਹਾਂ। ਤੋ ਇਸ ਗਜ਼ਲ ਦਾ ਆਖਰੀ ਸ਼ੇਰ ਹੈ ਕਿ ਜਗਾ ਕੇ ਬਾਲੜੇ ਹਰਫਾਂ ਨੂੰ ਕੱਚੀ ਨੀਂਦ ਤੋਂ ਅਕਸਰ,
ਹੂੰ ਹੂੰ।
ਹੂੰ।
ਜਗਾ ਕੇ ਬਾਲੜੇ ਹਰਫਾਂ ਨੂੰ ਕੱਚੀ ਨੀਂਦ ਤੋਂ ਅਕਸਰ, ਮੈਂ ਬੁੱਤਾਂ ਕੋਲ ਆਪਣੇ ਇਸ਼ਕ ਦਾ ਇਜ਼ਹਾਰ
ਇਸ਼ਕ ਦਾ ਇਜ਼ਹਾਰ ਕਰਦਾ।
ਇਜ਼ਹਾਰ, ਬਹੁਤ ਅੱਛੇ,
ਕਰਦਾ ਹਾਂ।
ਵਾਹ ਵਾਹ।
ਬਹੁਤ ਵਧੀਆ ਜੀ,
ਬਹੁਤ ਅੱਛੇ।
ਸਿਰੋਂ ਹੌਲਾ ਤੇਰੀ ਗੁਰਦਖਣਾ ਦਾ ਭਾਰ ਕਰਦਾ ਹਾਂ, ਮੈਂ ਇਸ ਵਾਰੀ ਅੰਗੂਠਾ ਦੇਣ ਤੋਂ
ਬਹੁਤ।
ਇਨਕਾਰ।
ਇਨਕਾਰ ਕਰਦਾ,
ਇਨਕਾਰ ਕਰਦਾ ਹਾਂ।
ਬਹੁਤ ਅੱਛਾ।
ਇਨਕਾਰ ਕਰਦਾ ਹਾਂ।
ਬਹੁਤ ਅੱਛੇ ਜੋਗਿੰਦਰ।
ਬਹੁਤ ਵਧੀਆ ਜੀ।
ਤੋ ਦੋਸਤੋ, ਇਹ ਸਾਨੂੰ ਸ਼ਾਇਰਾਂ ਨੂੰ ਪਹਿਲੇ ਰਾਊਂਡ ਦੇ ਵਿੱਚ ਤੁਸੀਂ ਪਹਿਲੇ ਦੌਰ ਵਿੱਚ ਸੁਣਿਆ।
ਇਹ ਸ਼ਾਇਰੀ ਦਾ ਇੱਕ ਹੋਰ ਦੌਰ ਇਸੇ ਪ੍ਰੋਗਰਾਮ ਦੇ ਵਿੱਚ ਤੁਸੀਂ ਸੁਣੋਗੇ। ਮੈਂ ਇੱਕ ਵਾਰ ਫਿਰ ਗੁਜ਼ਾਰਿਸ਼ ਕਰਦਾ ਤ੍ਰੈਲੋਚਨ ਲੋਚੀ ਹੋਰਾਂ ਨੂੰ ਕਿ ਉਹ ਆਪਣੀ ਇੱਕ ਹੋਰ ਰਚਨਾ ਤੁਹਾਡੇ ਨਾਲ ਸਾਂਝੀ ਕਰਨ। ਤ੍ਰੈਲੋਚਨ ਲੋਚੀ ਜੀ।
ਸ਼ੁਕਰੀਆ ਜਗਵਿੰਦਰ। ਮੈਂ ਫੇਰ ਇੱਕ ਗਜ਼ਲ ਦੇ ਤਿੰਨ ਚਾਰ ਸ਼ੇਰ ਤਰਨਮ 'ਚ ਪੇਸ਼ ਕਰ ਦੇਣਾ ਕਿ ਨਵੇਂ ਲੋਕ ਨਵਿਆਂ 'ਚ ਬਸ ਖਲਬਲੀ ਹੈ,
ਹਾਂ ਜੀ ਜੀ। ਨਵਿਆਂ ਚ ਖਲਬਲੀ ਹੈ।
ਹੂੰ।
ਬਜ਼ੁਰਗਾਂ ਦੇ ਨੈਣਾਂ 'ਚ ਦਿਸਦੀ ਨਮੀ ਹੈ।
ਦਿਸਦੀ ਨਮੀ, ਵਾਹ।
ਆਹਾ
ਨਵੇਂ ਲੋਕ ਨਵਿਆਂ 'ਚ ਬਸ ਖਲਬਲੀ ਹੈ,
ਖਲਬਲੀ, ਵਾਹ।
ਆਹਾ।
ਨਵੇਂ ਲੋਕ ਨਵਿਆਂ 'ਚ ਬਸ ਖਲਬਲੀ ਹੈ, ਬਜ਼ੁਰਗਾਂ ਦੇ ਨੈਣਾਂ 'ਚ ਦਿਸਦੀ
ਵਾਹ।
ਨਮੀ ਹੈ।
ਨਮੀ ਹੈ।
ਬਹੁਤ ਅੱਛਾ।
ਆਹਾ,
ਨਵੇਂ ਲੋਕ ਨਵਿਆਂ 'ਚ ਬਸ ਖਲਬਲੀ ਹੈ।
ਬਸ ਖਲਬਲੀ ਹੈ। ਬਹੁਤ ਅੱਛੇ, ਬਹੁਤ।
ਬਹੁਤ ਅੱਛੇ।
ਇੱਕ ਸ਼ੇਰ ਹੈ।
ਇਰਸ਼ਾਦ।
ਇਹ ਸੂਰਜ ਰੋਜ਼ਾਨਾ ਸਮੁੰਦਰ 'ਚ ਡੁੱਬੇ,
ਵਾਹ ਵਾਹ ਵਾਹ
ਵਾਹ ਵਾਹ।
ਇਹ ਸੂਰਜ ਰੋਜ਼ਾਨਾ ਸਮੁੰਦਰ 'ਚ ਡੁੱਬੇ, ਇਹਦੇ ਲੇਖੀ ਦੇਖੋ ਅਜਬ ਖੁਦਕੁਸ਼ੀ
ਸੁਣ ਡੁੱਬੇ। ਵਾਹ
ਆਹਾ ਹਾ ਹਾ,
ਹੈ।
ਵਾਹ ਵਾਹ।
ਵਾਹ ਵਾਹ ਵਾਹ
ਵਾਹ ਜੀ ਵਾਹ, ਬਹੁਤ ਵਧੀਆ।
ਇਹਦੇ ਲੇਖੀ ਦੇਖੋ
ਵਾਹ ਵਾਹ ਵਾਹ।
ਅਜਬ ਖੁਦਕੁਸ਼ੀ
ਅਜਬ ਖੁਦਕਸ਼ੀ ਹੈ, ਬਜ਼ੁਰਗਾਂ ਦੇ ਨੈਣਾਂ 'ਚ ਦਿਸਦੀ ਨਮੀ ਹੈ।
ਨਮੀ ਹੈ। ਵਾਹ।
ਹਾਂ ਹਾਂ ਹਾਂ, ਵਾਹ।
ਨਵੇਂ ਲੋਕ ਨਵਿਆਂ 'ਚ ਬਸ ਖਲਬਲੀ ਹੈ।
ਬਲੀ ਹੈ।
क्या बात है भाई, क्या बात है भाई जी,
ਔਰ ਇੱਕ ਸ਼ੇਰ ਹੈ। ਮੈਂ ਬੇਟੀ ਨੂੰ ਭਰਦਾ ਹਾਂ ਝੱਟ ਹੀ ਕਲਾਵੇ,
ਕਲਾਵੇ। ਵਾਹ
क्या बात है,
ਵਾਹ।
ਵਾਹ ਵਾਹ।
क्या बात है।
ਮੈਂ ਬੇਟੀ ਨੂੰ ਭਰਦਾ ਹਾਂ ਝੱਟ ਹੀ ਕਲਾਵੇ,
ਝੱਟ ਹੀ ਕਲਾਵੇ।
हाँ हाँ हाँ।
ਬਨੇਰੇ ਤੋਂ ਉੱਡਦੀ ਕੋਈ ਜਦ ਚਿੜੀ ਹੈ,
ਜਦ ਚਿੜੀ ਹੈ। ਵਾਹ ਵਾਹ।
हाँ हाँ हाँ, ਵਾਹ ਵਾਹ ਵਾਹ
ਵਾਹ ਵਾਹ, ਬਹੁਤ ਵਧੀਆ।
ਬਨੇਰੇ ਤੋਂ ਉੱਡਦੀ ਕੋਈ ਜਦ ਚਿੜੀ ਹੈ, ਨਵੇਂ ਲੋਕ
ਵਾਹ।
ਨਮੀ ਖਲਬਲੀ ਹੈ।
ਨਵਿਆਂ 'ਚ ਬਸ ਖਲਬਲੀ ਹੈ। ਔਰ ਗਜ਼ਲ ਦਾ ਮਕਤਾ।
ਜੀ।
ਵਾਹ।
ਤੂੰ ਐਵੇਂ ਨਾ ਲੋਚੀ ਮੁਕਾ ਬੈਠੀ ਹੰਝੂ,
ਕੀ ਬਾਤ,
ਵਾਹ।
ਵਾਹ ਜੀ ਵਾਹ।
ਬਹੁਤ ਅੱਛੇ।
ਤੂੰ ਐਵੇਂ ਨਾ ਲੋਚੀ ਮੁਕਾ ਬੈਠੀ ਹੰਝੂ, ਅਜੇ ਤਾਂ ਬਥੇਰੀ ਪਈ
ਮੁਕਾਬਲੇ
ਜ਼ਿੰਦਗੀ ਹੈ,
ਜ਼ਿੰਦਗੀ ਹੈ।
ਜ਼ਿੰਦਗੀ ਹੈ,
ਕੀ ਬਾਤ,
ਵਾਹ,
ਵਾਹ,
ਕੀ ਬਾਤ।
ਬਹੁਤ ਅੱਛੇ।
ਅਜੇ ਤਾਂ ਬਥੇਰੀ
ਬਹੁਤ ਵਧੀਆ ਜੀ।
ਪਈ ਜ਼ਿੰਦਗੀ
ਪਈ ਜ਼ਿੰਦਗੀ ਹੈ।
ਹੂੰ।
ਬਜ਼ੁਰਗਾਂ ਦੇ ਨੈਣਾਂ 'ਚ ਦਿਸਦੀ ਨਮੀ
ਨਮੀ ਹੈ।
ਹਾਂ ਹਾਂ ਹਾਂ,
ਹੈ,
ਵਾਹ ਵਾਹ,
ਵਾਹ,
ਨਵੇਂ ਲੋਕ ਨਵਿਆਂ 'ਚ ਬਸ ਖਲਬਲੀ ਹੈ।
ਬਹੁਤ ਅੱਛੇ,
ਬਹੁਤ ਅੱਛੇ,
ਬਹੁਤ ਵਧੀਆ ਜੀ,
ਸ਼ੁਕਰੀਆ ਜੀ,
ਬਹੁਤ ਅੱਛੇ ਭਾਜੀ।
ਬਹੁਤ ਵਧੀਆ।
ਮਿਹਰਬਾਨੀ,
ਬਹੁਤ ਅੱਛੇ ਲੋਚੀ ਭਾਜੀ। ਇੱਕ ਅਜੀਬ ਆਲਮ ਦੇ ਵਿੱਚ ਤੁਸੀਂ ਸਾਨੂੰ ਲੈ ਗਏ, ਜਿਹੜਾ ਸ਼ਾਇਰੀ ਦੇ ਪੂਰਾ ਜਾਦੂ ਦਾ ਜਿਹੜਾ ਦੌਰ ਹੈ ਉਹ ਤੁਸੀਂ ਕੀਤਾ, ਅਸਰਅੰਦਾਜ਼ ਹੋਇਆ ਤੁਹਾਡੀ ਸ਼ਾਇਰੀ ਦੇ ਨਾਲ।
ਸ਼ੁਕਰੀਆ ਜਗਵਿੰਦਰ ਵੀਰੇ, ਮਿਹਰਬਾਨੀ, ਮਿਹਰਬਾਨੀ।
ਤੇ ਮੈਂ ਫਿਰ ਇੱਕ ਵਾਰ ਗੁਜ਼ਾਰਿਸ਼ ਕਰਾਂਗਾ ਅਨੂ ਬਾਲਾ ਜੀ ਨੂੰ ਕਿ ਉਹ ਆਪਣੀ ਰਚਨਾ ਜਿਹੜੀ ਉਹ ਹੋਰ ਸਾਡੇ ਨਾਲ ਸਾਂਝੀ ਕਰਨ। ਅਨੂ ਬਾਲਾ ਜੀ।
ਸ਼ੁਕਰੀਆ ਭਾਜੀ। ਕੁਝ ਕੁ ਸ਼ੇਅਰ ਪੇਸ਼ ਕਰਦੀ ਹਾਂ ਮੈਂ।
ਜੀ ਜੀ।
ਹਾਂਜੀ।
ਇਰਸ਼ਾਦ ਜੀ।
ਦਬਾ ਲੈਂਦੀ ਜੇ ਧਰਤੀ ਪਿਆਸ ਆਪਣੀ, ਦਬਾ ਲੈਂਦੀ ਜੇ ਧਰਤੀ ਪਿਆਸ ਆਪਣੀ, ਤਾਂ ਸਾਗਰ ਨੇ ਘਟਾ ਹੋਣਾ ਨਹੀਂ ਸੀ।
ਹੂੰ ਹੂੰ।
ਵਾਹ।
ਕਿਆ ਬਾਤ ਹੈ, ਬਹੁਤ
ਦਬਾ ਲੈਂਦੀ ਜੇ ਧਰਤੀ ਪਿਆਸ ਆਪਣੀ, ਤਾਂ ਸਾਗਰ ਨੇ ਘਟਾ ਹੋਣਾ ਨਹੀਂ ਸੀ। ਸਦਾ ਤਪਣਾ ਸੀ ਮਿੱਟੀ ਦਾ ਮੁਕੱਦਰ, ਕੋਈ ਮੰਜ਼ਰ ਹਰਾ ਹੋਣਾ ਨਹੀਂ ਸੀ।
ਵਾਹ
ਵਾਹ ਵਾਹ ਵਾਹ
ਬਹੁਤ ਵਧੀਆ।
ਵਾਹ ਵਾਹ ਵਾਹ, ਬਹੁਤ ਅੱਛੇ।
ਵਾਹ।
Thank you ਭਾਜੀ। ਤੂੰ ਮੈਨੂੰ ਬੀਜ ਤੋਂ ਰੁੱਖੜਾ ਬਣਾਇਆ, ਮੁਖਾਲਿਫ ਰੁੱਤ ਵਿੱਚ ਜੀਣਾ ਸਿਖਾਇਆ।
ਹੂੰ।
ਆਹਾ
ਵਾਹ।
ਵਾਹ।
ਤੂੰ ਮੈਨੂੰ ਬੀਜ ਤੋਂ ਰੁੱਖੜਾ ਬਣਾਇਆ, ਮੁਖਾਲਿਫ ਰੁੱਤ ਵਿੱਚ ਜੀਣਾ ਸਿਖਾਇਆ। ਜੇ ਹੁਣ ਵੀ ਫੁੱਲ ਨਾ ਖਿੜਦੇ ਮੇਰੇ ਚੋਂ, ਤੇਰਾ ਕਰਜ਼ਾ ਅਦਾ ਹੋਣਾ ਨਹੀਂ ਸੀ।
ਹਾਂ ਹਾਂ,
ਹਾਂ, ਬਹੁਤ ਅੱਛੇ,
ਵਾਹ ਵਾਹ ਵਾਹ, ਬਹੁਤ ਵਧੀਆ।
ਵਾਹ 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 ਵਾਹ
ਬਹੁਤ ਅੱਛੇ।
Thank you.
ਵਾਹ।
ਜੇ ਕੋਈ ਦਰਦ ਦੀ ਸੂਲੀ ਨਾ ਹੁੰਦੀ, ਵਿਛੋੜੇ ਦਾ ਨਾ ਗਹਿਰਾ ਸੱਲ ਹੁੰਦਾ।
ਹੂੰ ਹੂੰ।
ਜੇ ਕੋਈ ਦਰਦ ਦੀ ਸੂਲੀ ਨਾ ਹੁੰਦੀ, ਵਿਛੋੜੇ ਦਾ ਨਾ ਗਹਿਰਾ ਸੱਲ ਹੁੰਦਾ। ਇਬਾਦਤ ਵਿੱਚ ਵੀ ਫਿਰ ਹੁੰਦੀ ਨਾ ਸ਼ਿੱਦਤ, ਮੁਹੱਬਤ ਵਿੱਚ ਮਜ਼ਾ ਹੋਣਾ ਨਹੀਂ ਸੀ।
ਕਿਆ ਬਾਤ ਹੈ,
ਵਾਹ।
ਜੀ ਜੀ।
ਬਹੁਤ ਅੱਛੇ।
ਜੇ ਕੋਈ ਦਰਦ ਦੀ ਸੂਲੀ ਨਾ ਹੁੰਦੀ, ਵਿਛੋੜੇ ਦਾ ਨਾ ਗਹਿਰਾ ਸੱਲ ਹੁੰਦਾ। ਇਬਾਦਤ ਵਿੱਚ ਵੀ ਫਿਰ ਹੁੰਦੀ ਨਾ ਸ਼ਿੱਦਤ, ਮੁਹੱਬਤ ਵਿੱਚ ਮਜ਼ਾ ਹੋਣਾ ਨਹੀਂ ਸੀ।
ਨਹੀਂ ਸੀ,
ਵਾਹ।
ਹੂੰ
ਇਹ ਕਾਲੀ ਪੌਣ ਜੇ ਗੁੰਮਰਾਹ ਨਾ ਕਰਦੀ, ਹਰੇ
ਹੂੰ।
ਬਹੁਤ
ਸਾਹਾਂ 'ਚ ਜੇ ਨਾ ਜ਼ਹਿਰ ਭਰਦੀ।
ਵਾਹ।
ਬਹੁਤ ਅੱਛੇ। ਇਕਾਲੀ ਪੌਣ,
ਇਹ ਕਾਲੀ ਪੌਣ ਜੇ ਗੁੰਮਰਾਹ ਨਾ ਕਰਦੀ, ਹਰੇ ਸਾਹਾਂ 'ਚ ਜੇ ਨਾ ਜ਼ਹਿਰ ਭਰਦੀ।
ਬਹੁਤ ਅੱਛੇ।
ਖਿੜੇ ਫੁੱਲਾਂ ਦਾ ਤਾਂ ਫਿਰ ਮਾਲਣੇ ਨੀ, ਕੋਈ ਮਗਦਾ ਸਿਵਾ ਹੋਣਾ ਨਹੀਂ ਸੀ।
ਹਾਂ
ਵਾਹ, ਬਹੁਤ ਅੱਛੇ,
ਵਾਹ, ਬਹੁਤ ਵਧੀਆ ਜੀ।
ਹਾਂ ਹਾਂ ਹਾਂ।
ਬਹੁਤ ਅੱਛੇ।
ਖਿੜੇ ਫੁੱਲਾਂ ਦਾ ਤਾਂ ਫਿਰ ਮਾਲਣੇ ਨੀ, ਕੋਈ ਮਗਦਾ ਸਿਵਾ ਹੋਣਾ ਨਹੀਂ ਸੀ।
ਬਹੁਤ ਅੱਛੇ।
ਹੋਣਾ ਨਹੀਂ ਸੀ, ਬਹੁਤ ਅੱਛੇ।
ਉਹਨਾਂ ਵਿੱਚ ਸੇਕ ਸੀ ਤੱਤੀ ਤਵੀ ਦਾ, ਤੇ ਜਗਦੇ ਸੀਸ ਦਾ ਵੀ ਚਾਨਣਾ ਸੀ।
ਹੂੰ ਹੂੰ।
ਕਿਆ ਬਾਤ ਹੈ, ਬਹੁਤ ਅੱਛਾ।
ਉਹਨਾਂ ਵਿੱਚ ਸੇਕ ਸੀ ਤੱਤੀ ਤਵੀ ਦਾ, ਤੇ ਜਗਦੇ ਸੀਸ ਦਾ ਵੀ ਚਾਨਣਾ ਸੀ।
ਪਿਤਾ ਪੁਰਖੀ ਸੀ ਮਾਸੂਮਾਂ ਦਾ ਜਜ਼ਬਾ, ਇਹ ਕੰਧਾਂ ਤੋਂ ਝੁਕਾ ਹੋਣਾ ਨਹੀਂ ਸੀ।
ਵਾਹ। ਬਹੁਤ ਅੱਛੇ, ਬਹੁਤ ਅੱਛੇ,
ਵਾਹ ਵਾਹ ਵਾਹ, ਬਹੁਤ ਅੱਛੇ।
ਬਹੁਤ ਵਧੀਆ ਜੀ।
ਅਸੀਸਾਂ ਤੇਰੀਆਂ ਲੈ ਕੇ ਇਹ ਕਵਿਤਾ ਤੇਰੇ ਦਰ ਤੇ ਜੇ ਦੁੱਖ ਅਰਪਿਤ ਨਾ ਕਰਦੀ।
ਬਹੁਤ ਅੱਛੇ।
ਅਸੀਸਾਂ ਤੇਰੀਆਂ ਲੈ ਕੇ ਇਹ ਕਵਿਤਾ ਤੇਰੇ ਦਰ ਤੇ ਜੇ ਦੁੱਖ ਅਰਪਿਤ ਨਾ ਕਰਦੀ, ਅਸਰ ਹੁੰਦਾ ਨਾ ਫਿਰ ਕੋਈ ਦਵਾ ਵਿੱਚ, ਦੁਆ ਦਾ ਆਸਰਾ ਹੋਣਾ ਨਹੀਂ ਸੀ।
ਹੂੰ। ਵਾਹ ਵਾਹ ਵਾਹ।
ਆਸਰਾ ਹੋਣਾ ਨਹੀਂ। ਬਹੁਤ ਅੱਛੇ,
ਦਵਾ ਲੈਂਦੀ ਜੇ ਧਰਤੀ ਪਿਆਸ ਆਪਣੀ, ਤਾਂ ਸਾਗਰ ਨੇ ਘਟਾ ਹੋਣਾ ਨਹੀਂ ਸੀ।
ਜੀ।
ਸਦਾ ਤਪਣਾ ਸੀ ਮਿੱਟੀ ਦਾ ਮੁਕੱਦਰ, ਕੋਈ ਮੰਜ਼ਰ ਹਰਾ ਹੋਣਾ ਨਹੀਂ ਸੀ।
ਬਹੁਤ ਅੱਛੇ, ਬਹੁਤ ਅੱਛੇ।
ਜੀ ਜੀ
ਵਾਹ
ਇੱਕ ਗਜ਼ਲ ਦੇ ਕੁਝ ਹੋਰ ਸ਼ੇਅਰ।
ਜੀ।
ਉਦੋਂ ਤੀਕਰ ਤਪੇ ਸੂਰਜ ਦੀ ਵੀ ਰਹਿਮਤ ਨਹੀਂ ਹੁੰਦੀ,
ਹੂੰ।
ਹੂੰ ਹੂੰ ਹੂੰ।
ਜਦੋਂ ਤੱਕ ਪਿਆਸ ਮੇਰੀ ਬਰਫ਼ ਦਾ ਪਰਬਤ ਨਹੀਂ ਹੁੰਦੀ।
ਬਹੁਤ ਅੱਛੇ, ਬਹੁਤ ਅੱਛੇ।
ਵਾਹ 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 ਵਾਹ।
ਉਹ ਮੇਰੇ ਟੁਕੜਿਆਂ ਨੂੰ ਰੋਲ ਦਾ ਇਤਰਾਜ਼ ਕਰਦਾ ਹੈ ਕਿ ਉਸਦੇ ਸ਼ੌਕ ਖਾਤਰ ਮੈਂ ਕਦੇ ਸਾਬਤ ਨਹੀਂ ਹੁੰਦੀ।
ਹੂੰ। ਵਾਹ ਵਾਹ
ਕਿਆ ਬਾਤ ਹੈ, ਬਹੁਤ ਅੱਛੇ,
ਬਹੁਤ ਵਧੀਆ।
ਵਾਹ।
ਬਹੁਤ ਅੱਛੇ।
ਉਹ ਮੇਰੇ ਟੁਕੜਿਆਂ ਨੂੰ ਰੋਲ ਦਾ ਇਤਰਾਜ਼ ਕਰਦਾ ਹੈ ਕਿ ਉਸਦੇ ਸ਼ੌਕ ਖਾਤਰ ਮੈਂ ਕਦੇ ਸਾਬਤ ਨਹੀਂ ਹੁੰਦੀ।
ਸਾਬਤ ਨਹੀਂ ਹੁੰਦੀ।
ਹੂੰ
ਹੈ ਖਾਹਿਸ਼ ਕੇ ਖੜਾਵਾਂ ਪਹਿਨ ਮੈਂ ਵੀ ਜੰਗਲੀ ਜਾਵਾਂ।
ਹੂੰ
ਹੂੰ ਹੂੰ ਹੂੰ ਹੂੰ।
ਹੈ ਖਾਹਿਸ਼ ਕੇ ਖੜਾਵਾਂ ਪਹਿਨ ਮੈਂ ਵੀ ਜੰਗਲੀ ਜਾਵਾਂ, ਬਗੀਚਾ ਦੇਖ ਕੇ ਘਰ ਦਾ ਮੇਰੀ ਜੁਰਤ ਨਹੀਂ ਹੁੰਦੀ।
ਹੂੰ ਹੂੰ। ਵਾਹ ਵਾਹ।
ਬਹੁਤ ਅੱਛੇ, ਬਹੁਤ ਅੱਛੇ।
ਹੈ ਖਾਹਿਸ਼ ਕੇ ਖੜਾਵਾਂ ਪਹਿਨ ਮੈਂ ਵੀ ਜੰਗਲੀ ਜਾਵਾਂ, ਬਗੀਚਾ ਦੇਖ ਕੇ ਘਰ ਦਾ ਮੇਰੀ ਜੁਰਤ ਨਹੀਂ ਹੁੰਦੀ।
ਬਹੁਤ ਵਧੀਆ।
ਕਰੇ ਉਹ ਕੈਦ ਸੂਰਜ ਨੂੰ ਸਵੇਰਾ ਹੋਣ ਨਾ ਦੇਵੇ।
ਹੂੰ।
ਕਿਆ ਬਾਤ ਹੈ, ਬਹੁਤ ਅੱਛੇ।
ਕਰੇ ਉਹ ਕੈਦ ਸੂਰਜ ਨੂੰ ਸਵੇਰਾ ਹੋਣ ਨਾ ਦੇਵੇ, ਕਿਸੇ ਵੀ ਰਾਤ ਵਿੱਚ ਐਨੀ ਕਦੇ ਤਾਕਤ ਨਹੀਂ ਹੁੰਦੀ।
ਕਿਆ ਬਾਤ ਹੈ, ਕਿਆ ਬਾਤ।
ਹਾਂ ਹਾਂ ਹਾਂ, ਵਾਹ ਵਾਹ।
ਬਹੁਤ ਵਧੀਆ।
ਕਰੇ ਉਹ ਕੈਦ ਸੂਰਜ ਨੂੰ ਸਵੇਰਾ ਹੋਣ ਨਾ ਦੇਵੇ, ਕਿਸੇ ਵੀ ਰਾਤ ਵਿੱਚ ਐਨੀ ਕਦੇ ਤਾਕਤ ਨਹੀਂ ਹੁੰਦੀ।
ਹੂੰ ਹੂੰ।
ਜਦੋਂ ਕਰਦੀ ਹਮੇਸ਼ਾ ਭੁੱਖ ਹੀ ਪ੍ਰਵਾਸ ਕਰਦੀ ਹੈ।
ਹੂੰ।
ਬਹੁਤ ਅੱਛੇ।
ਜਦੋਂ ਕਰਦੀ ਹਮੇਸ਼ਾ ਭੁੱਖ ਹੀ ਪ੍ਰਵਾਸ ਕਰਦੀ ਹੈ, ਕਦੇ ਬਸ ਸ਼ੌਕ ਪਿੱਛੇ ਹੀ ਕੋਈ ਹਿਜਰਤ ਨਹੀਂ ਹੁੰਦੀ।
ਭੁੱਖ ਹੀ ਪ੍ਰਵਾਸ ਕਰਦੀ ਹੈ। ਕਿਆ ਬਾਤ ਹੈ,
क्या बात ਹੈ,
ਵਧੀਆ,
ਕਿਆ ਬਾਤ, ਬਹੁਤ ਅੱਛੇ।
क्या ਬਾਤ ਹੈ,
ਉਦੋਂ
ਬਹੁਤ ਵਧੀਆ।
क्या ਬਾਤ।
ਤੀਕਰ ਤਪੇ ਸੂਰਜ ਦੀ ਵੀ ਰਹਿਮਤ ਨਹੀਂ ਹੁੰਦੀ, ਜਦੋਂ ਤੱਕ ਪਿਆਸ ਮੇਰੀ ਬਰਫ਼ ਦਾ ਪਰਬਤ ਨਹੀਂ ਹੁੰਦੀ।
ਪਰਬਤ ਨਹੀਂ ਹੁੰਦੀ।
Thank you.
ਹਾਂ, ਬਹੁਤ ਅੱਛੇ।
ਬਹੁਤ ਵਧੀਆ ਜੀ।
ਪਿਆਸ ਨੂੰ ਬਰਫ਼ ਦਾ ਪਰਬਤ ਬਣਾਉਣ ਦੀ ਇੱਛਾ ਰੱਖਣ ਵਾਲੀ ਸ਼ਾਇਰਾ, ਉਹਨਾਂ ਦੀ ਭਰਪੂਰ ਸ਼ਾਇਰੀ ਦਾ ਆਨੰਦ ਸਾਡੇ ਸਰੋਤਿਆਂ ਨੇ ਜ਼ਰੂਰ ਮਾਣਿਆ ਹੋਵੇਗਾ। ਤੇ ਮੈਂ ਇੱਕ ਵਾਰ ਫਿਰ ਨਵਤੇਜ ਸਿੰਘ ਮੱਲੀ ਹੋਰਾਂ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਆਪਣੀ ਕਵਿਤਾ ਸਾਡੇ ਨਾਲ ਸਾਂਝੀ ਕਰਨ। ਨਵਤੇਜ ਸਿੰਘ ਮੱਲੀ ਜੀ।
ਸ਼ੁਕਰੀਆ ਜਗਵਿੰਦਰ ਜੀ। ਨਜ਼ਮ ਪੇਸ਼ ਕਰ ਰਿਹਾ ਜੀ, ਮਜ਼ਹਬ।
ਜੀ।
ਮਜ਼ਹਬ ਹਿੰਦੂ ਜਾਂ ਸਿੱਖ ਨਹੀਂ, ਈਸਾਈ ਤੇ ਮੁਸਲਮ ਵੀ ਨਹੀਂ ਹੁੰਦਾ।
ਹੂੰ।
ਮਜ਼ਹਬ ਕਿਸੇ ਵਲਗਣ ਦਾ ਨਾਂ ਨਹੀਂ ਜਿਸ 'ਚ ਕੈਦ ਕਰਕੇ ਰੱਖੇ ਜਾਣ ਲੋਕ।
ਵਾਹ।
ਹੂੰ।
ਬਹੁਤ ਅੱਛੇ।
ਵਾਹ।
ਮਜ਼ਹਬ ਕਿਸੇ ਹੱਦ ਜਾਂ ਸਰਹੱਦ ਦਾ ਨਾਂ ਨਹੀਂ ਜਿਸ ਨੂੰ ਉਲਾਂਘ ਜਾਣ 'ਤੇ ਟੁੱਟ ਪੈਣ ਪਹਾੜ,
ਜੀ।
ਵਾਹ।
ਵਿਛਾ ਦਿੱਤੇ ਜਾਣ ਸੱਥਰ,
ਜੀ।
ਹੂੰ
ਹੂੰ।
ਨਿਰਦੋਸ਼ਾਂ ਦਾ ਖੂਨ ਡੋਲ੍ਹ ਕੇ ਧਰਤੀ ਕਰ ਦਿੱਤੀ ਜਾਵੇ ਲਾਲ,
ਹੂੰ
ਹੂੰ।
ਬਹੁਤ ਅੱਛੇ।
ਜਾਂ ਫਿਰ ਕਿਸੇ ਨੂੰ ਉਮਰ ਭਰ ਲਈ ਬੰਦ ਕਰ ਦਿੱਤਾ ਜਾਵੇ ਹਨੇਰ ਕਾਲ ਕੋਠੜੀ ਅੰਦਰ।
ਜੀ।
ਹੂੰ ਹੂੰ ਹੂੰ।
ਮਜ਼ਹਬ ਕਿਸੇ ਹਨੇਰ ਭਰੇ ਜੰਗਲ ਦੇ ਭੁੱਖੇ ਸ਼ੇਰ ਦਾ ਨਾਂ ਨਹੀਂ
ਹੂੰ
ਹੂੰ
ਜਿਸ ਦੀ ਇੱਕ ਦਹਾੜ ਸੁਣ ਕੇ ਹਰ ਪਾਸੇ ਛਾ ਜਾਏ ਸਨਾਟਾ,
ਹੂੰ
ਹੂੰ
ਹੂੰ।
ਹਿਰਨ, ਹਾਥੀ, ਭਾਲੂ, ਬਾਰਾਂ ਸਿੰਗੇ ਜਾਨ ਬਚਾਉਣ ਲਈ ਭੱਜਣ।
ਹੂੰ
ਮਜ਼ਹਬ ਤਾਂ ਮੁਹੱਬਤ ਦੇ ਵਗਦੇ ਇੱਕ ਦਰਿਆ ਦਾ ਨਾਂ ਹੈ।
ਵਾਹ।
ਬਹੁਤ ਅੱਛੇ।
ਜੋ ਰੋਕਾਂ, ਅਟਕਾਂ, ਹੱਦਾਂ ਸਰਹੱਦਾਂ ਨੂੰ ਤੋੜਦਾ, ਸਭ ਨੂੰ ਕਲਾਵੇ ਚ ਲੈਂਦਾ, ਆਪਣੇ ਰੰਗ 'ਚ ਰੰਗਦਿਆਂ ਵਹਿੰਦਾ ਤੁਰਿਆ ਜਾਂਦਾ ਹੈ।
ਵਾਹ।
ਬਹੁਤ ਅੱਛੇ।
ਬਹੁਤ ਅੱਛੇ।
ਵਾਹ।
ਇੱਕ ਹੋਰ ਨਜ਼ਮ ਪੇਸ਼ ਕਰ ਰਹੇ ਹਾਂ ਜੀ, ਰਾਜਨੀਤੀ। ਰਾਜਨੀਤੀ ਵੀ ਸ਼ਤਰੰਜ ਦੀ ਖੇਡ ਵਰਗੀ ਹੁੰਦੀ ਹੈ, ਜਿਸ 'ਚ ਮੋਹਰਾ ਬਣਦੇ ਹਨ ਆਮ ਲੋਕ। ਖੇਡ ਦਾ ਕੇਂਦਰ ਬਿੰਦੂ ਬਣਦੇ ਹਨ ਲੋਕਾਂ ਦਾ ਵਰਤਮਾਨ ਤੇ ਭਵਿੱਖ।
ਜੀ।
ਇਸ ਖੇਡ ਦੇ ਵੀ ਕਾਇਦੇ ਤੇ ਕਾਨੂੰਨ ਹੁੰਦੇ ਹਨ। ਰਾਜਨੀਤੀ ਦੀ ਖੇਡ 'ਚ ਹਰ ਚਾਲ ਗੁਪਤ ਹੁੰਦੀ ਹੈ, ਹਰ ਪੈਂਤੜਾ ਨਵਾਂ ਹੁੰਦਾ ਹੈ।
ਵਾਹ।
ਇਹ ਖੇਡ ਬਾਹਰੋਂ ਲੋਕ ਹਿਤੈਸ਼ੀ ਜਾਪਦੀ ਹੈ, ਪਰ ਇਸ ਦਾ ਅੰਦਰਲਾ ਉਦੇਸ਼ ਲੋਕਾਂ ਦੇ ਸੁਪਨਿਆਂ ਦੀ ਚੋਰੀ ਕਰਨਾ, ਪੈਰਾਂ ਹੇਠੋਂ ਜ਼ਮੀਨ ਖਿੱਚਣਾ ਤੇ ਉਹਨਾਂ ਦੀ ਸੋਚ ਨੂੰ ਦੋ ਵਕਤ ਦੀ ਰੋਟੀ ਦੁਆਲੇ ਕੇਂਦਰਿਤ ਕਰਨਾ ਹੁੰਦਾ ਹੈ। ਰਾਜਨੀਤੀ ਦੇ ਮੈਦਾਨ 'ਚ ਖਿਡਾਰੀ ਭਾਵੇਂ ਚਿਹਰੇ ਬਦਲ-ਬਦਲ ਕੇ ਆਉਣ, ਪਰ ਇਹਨਾਂ ਦੀ ਖੇਡ ਤੇ ਉਦੇਸ਼ ਉਹੀ ਰਹਿੰਦੇ ਹਨ।
ਵਾਹ।
ਸ਼ੁਕਰੀਆ ਜੀ।
ਬਹੁਤ ਅੱਛਾ। ਇਸ ਦੂਜੇ ਦੌਰ ਦੇ ਵਿੱਚ ਮੈਂ ਜਗਵਿੰਦਰ ਜੋਧਾ ਤੁਹਾਡੇ ਨਾਲ ਆਪਣੀ ਇੱਕ ਗਜ਼ਲ ਸਾਂਝੀ ਕਰਨਾ। ਗਜ਼ਲ ਦਾ ਮਤਲਬ ਹੈ ਕਿ 40 ਟੱਪ ਕੇ ਆਪਣਾ ਕਿੱਥੇ ਰਹਿੰਦਾ ਆਪਣੇ ਆਪ ਦਾ ਚਿਹਰਾ।
40 ਟੱਪ ਆਹ, ਕੀ ਬਾਤ ਹੈ।
40 ਟੱਪ ਕੇ ਆਪਣਾ ਕਿੱਥੇ ਰਹਿੰਦਾ ਆਪਣੇ ਆਪ ਦਾ ਚਿਹਰਾ, ਸ਼ੀਸ਼ੇ ਵਿੱਚ ਦੇਖਾਂ ਤਾਂ ਦਿਸਦਾ ਮੈਨੂੰ ਮੇਰੇ ਬਾਪ ਦਾ ਚਿਹਰਾ।
ਹਾਏ ਹਾਏ, ਬਹੁਤ ਅੱਛੇ।
ਬਹੁਤ ਵਧੀਆ ਜੀ।
ਬਹੁਤ ਅੱਛੇ।
ਸ਼ੀਸ਼ੇ ਵਿੱਚ ਦੇਖਾਂ ਤਾਂ ਦਿਸਦਾ ਮੈਨੂੰ ਮੇਰੇ ਬਾਪ ਦਾ ਚਿਹਰਾ। ਤੇ ਸ਼ੇਰ ਹੈ ਕਿ ਹਾਸਾ ਰੋਣਾ, ਨਫ਼ਰਤ ਪਿਆਰ, ਹਲੀਮੀ ਹੈਂਕੜ, ਖੁਸ਼ੀਆਂ ਪੀੜਾਂ।
ਕੀ ਬਾਤ ਹੈ, ਕੀ ਟੁਕੜੇ ਨੇ ਯਾਰ।
ਹਾਸਾ ਰੋਣਾ, ਨਫ਼ਰਤ ਪਿਆਰ, ਹਲੀਮੀ ਹੈਂਕੜ, ਖੁਸ਼ੀਆਂ ਪੀੜਾਂ, ਘਰ ਤੋਂ ਜੇਬ ਚ ਪਾ ਕੇ ਨਿਕਲਾਂ ਹਰ ਜਜ਼ਬੇ ਦੇ ਨਾਪ ਦਾ ਚਿਹਰਾ।
ਵਾਹ।
ਬਹੁਤ ਅੱਛੇ।
ਬਹੁਤ ਅੱਛਾ।
ਕੀ ਬਾਤ ਹੈ, ਬਹੁਤ
ਇੱਕ ਸ਼ੇਰ ਦੇਖਿਓ ਲੋਚੀ ਭਾਜੀ ਕਿ ਜਿਸ ਚਿਹਰੇ ਦੀ ਖਾਤਰ ਖਿੜਕੀ ਖੁੱਲਦੀ ਸੀ, ਉਹ ਹੋਰ ਸੀ ਸ਼ਾਇਦ।
ਕੀ ਬਾਤ ਹੈ, ਕੀ ਮਿਸਰਾ, ਮਿਸਰਾ ਹੀ ਕਮਾਲ ਹੈ।
ਜਿਸ ਚਿਹਰੇ ਦੀ ਖਾਤਰ ਖਿੜਕੀ ਖੁੱਲਦੀ ਸੀ, ਉਹ ਹੋਰ ਸੀ ਸ਼ਾਇਦ। ਮੇਰਾ ਚਿਹਰਾ ਤਾਂ ਹੈ ਔਖੇ ਸਮਿਆਂ ਦੇ ਸੰਤਾਪ ਦਾ ਚਿਹਰਾ।
ਸੰਤਾਪ ਦਾ ਚਿਹਰਾ। ਬਹੁਤ ਅੱਛੇ ਜਗਵਿੰਦਰ, ਬਹੁਤ ਅੱਛੇ।
ਮੇਰਾ ਚਿਹਰਾ ਤਾਂ ਹੈ ਔਖੇ ਸਮਿਆਂ ਦੇ ਸੰਤਾਪ ਦਾ ਚਿਹਰਾ। ਤੋ ਰੋਜ਼ ਮੁਖੌਟੇ ਲਾਹੁੰਦੇ ਪਾਉਂਦੇ ਅਸਲੀ ਸੂਰਤ ਵਿਸਰ ਗਈ ਹੈ।
ਬਹੁਤ ਅੱਛੇ, ਬਹੁਤ ਅੱਛੇ।
ਰੋਜ਼ ਮੁਖੌਟੇ ਲਾਹੁੰਦੇ ਪਾਉਂਦੇ ਅਸਲੀ ਸੂਰਤ ਵਿਸਰ ਗਈ ਹੈ। ਪੁੰਨ ਦਾ ਚਿਹਰਾ ਹੋਰ ਕੋਈ ਹੈ, ਹੋਰ ਕੋਈ ਹੈ ਪਾਪ ਦਾ ਚਿਹਰਾ।
ਕੀ ਬਾਤ ਹੈ, ਕੀ ਬਾਤ, ਬਹੁਤ ਅੱਛੇ।
ਪੁੰਨ ਦਾ ਚਿਹਰਾ ਹੋਰ ਕੋਈ ਹੈ, ਹੋਰ ਕੋਈ ਹੈ ਪਾਪ ਦਾ ਚਿਹਰਾ। ਖਬਰੇ ਕਿਸ ਆਵੇਸ਼ 'ਚ ਉਸਨੂੰ ਹੱਥੀਂ ਰੁਖਸਤ ਕਰ ਆਏ ਸਾਂ।
ਕੀ ਬਾਤ ਹੈ, ਬਹੁਤ ਅੱਛੇ।
ਖਬਰੇ ਕਿਸ ਆਵੇਸ਼ 'ਚ ਉਸਨੂੰ ਹੱਥੀਂ ਰੁਖਸਤ ਕਰ ਆਏ ਸਾਂ। ਸਾਰੀ ਉਮਰ ਨਿਹਾਰਾਂਗੇ ਹੁਣ ਬਹਿ ਕੇ ਪਸ਼ਚਾਤਾਪ ਦਾ ਚਿਹਰਾ।
ਬਹੁਤ ਅੱਛੇ, ਬਹੁਤ ਅੱਛੇ।
ਸਾਰੀ ਉਮਰ ਨਿਹਾਰਾਂਗੇ ਹੁਣ ਬਹਿ ਕੇ ਪਸ਼ਚਾਤਾਪ ਦਾ ਚਿਹਰਾ। ਤੋਂ ਸ਼ੀਸ਼ੇ ਤੋਂ ਲੈ ਕੇ ਅੱਖਾਂ ਤੱਕ ਧੁੰਦਲਕੇ ਦੀ ਪਰਤ ਚੜ੍ਹੀ ਹੈ।
ਹਾਂ ਹਾਂ।
ਹਾਏ ਹਾਏ, ਬਹੁਤ ਅੱਛਾ,
ਸ਼ੀਸ਼ੇ ਤੋਂ ਲੈ ਕੇ ਅੱਖਾਂ ਤੱਕ
ਬਹੁਤ ਅੱਛਾ ਮਿਸਰਾ ਹੈ।
ਬਹੁਤ ਅੱਛਾ।
ਧੁੰਦਲਕੇ ਦੀ ਪਰਤ ਚੜ੍ਹੀ ਹੈ। ਆਪਣੇ ਧੜ ਉੱਪਰ ਵੀ ਹੁਣ ਤਾਂ ਹੋਰ ਕਿਸੇ ਦਾ ਜਾਪਦਾ ਚਿਹਰਾ।
ਜਾਪਦਾ ਚਿਹਰਾ।
ਚਿਹਰਾ, ਵਾਹ ਵਾਹ, ਬਹੁਤ ਅੱਛਾ।
ਬਹੁਤ ਵਧੀਆ ਜੀ।
ਤੋ ਇਸ ਗਜ਼ਲ ਦਾ ਆਖਰੀ ਸ਼ੇਰ ਹੈ ਕਿ ਜਿਸ ਦਿਨ ਨੀਝ ਨਜ਼ਰ ਦਾ ਸੂਰਜ ਉਮਰ ਦੀ ਝੀਲ 'ਚ ਅਸਤ ਹੋ ਗਿਆ।
ਹੂੰ ਹੂੰ
ਵਾਹ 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 ਵਾਹ, ਕੀ ਬਾਤ ਹੈ।
ਜਿਸ ਦਿਨ ਨੀਝ ਨਜ਼ਰ ਦਾ ਸੂਰਜ ਉਮਰ ਦੀ ਝੀਲ 'ਚ ਅਸਤ ਹੋ ਗਿਆ, ਉਸ ਦਿਨ ਵੀ ਪਹਿਚਾਣ ਲਵਾਂਗਾ ਮੈਂ ਤੇਰੀ ਪਦਚਾਪ ਦਾ
ਹੂੰ। ਅਸਤ ਹੋ ਗਿਆ।
ਦਾ ਚਿਹਰਾ,
ਚਿਹਰਾ।
ਵਾਹ ਵਾਹ।
ਬਹੁਤ ਵਧੀਆ।
ਉਸ ਦਿਨ ਵੀ ਪਹਿਚਾਣ ਲਵਾਂਗਾ ਮੈਂ ਤੇਰੀ ਪਦਚਾਪ ਦਾ ਚਿਹਰਾ।
ਬਹੁਤ ਅੱਛੇ, ਬਹੁਤ।
ਤੋ ਜੇ ਆਗਿਆ ਹੋਵੇ ਤਾਂ ਦੋ ਤਿੰਨ ਸ਼ੇਰ ਮੈਂ ਤੁਹਾਨੂੰ
ਹਾਂਜੀ, ਜ਼ਰੂਰ।
ਹਾਂ ਹਾਂ, ਇਰਸ਼ਾਦ।
ਹੋਰ ਸੁਣਾ ਦਿਆਂ।
ਜ਼ਰੂਰ ਜ਼ਰੂਰ।
ਇਰਸ਼ਾਦ।
ਉਹ ਹੈ ਕਿ ਜੋ ਵੀ ਸੀਨੇ ਲੱਗ ਕੇ ਮਿਲਿਆ ਉਸੇ ਦੇ ਹੀ, ਅਸਲੀ ਚਿਹਰੇ ਉੱਪਰ ਨਕਲੀ ਪਰਤ ਚੜ੍ਹੀ ਸੀ।
ਆਹ ਆਹ,
ਹੂੰ।
ਵਾਹ ਵਾਹ।
ਕੀ ਬਾਤ ਹੈ।
ਜੋ ਵੀ ਸੀਨੇ ਲੱਗ ਕੇ ਮਿਲਿਆ ਉਸੇ ਦੇ ਹੀ, ਅਸਲੀ ਚਿਹਰੇ ਉੱਪਰ ਨਕਲੀ ਪਰਤ
ਪਰਤ ਚੜੀ
ਪਰਤ ਚੜੀ ਸੀ।
ਚੜ੍ਹੀ ਸੀ।
ਸੀ।
ਮਾਰੂਥਲ ਵਿੱਚ ਇੱਕ ਘਰ ਦੀ ਕੱਚੀ ਕੰਧ ਉੱਤੇ
ਹਾਂ,
ਹੂੰ।
ਜਿੱਦਾਂ ਵਗਦੇ ਪਾਣੀ ਦੀ ਤਸਵੀਰ ਬਣੀ ਸੀ।
ਵਾਹ ਵਾਹ ਵਾਹ।
ਤਸਵੀਰ ਬਣੀ ਸੀ।
ਬਹੁਤ ਵਧੀਆ, ਬਹੁਤ।
ਬਹੁਤ ਅੱਛੇ ਜਗਵਿੰਦਰ, ਬਹੁਤ ਅੱਛੇ।
ਤੋ ਬਚਪਨ ਦੇ ਸਾਥੀ ਨੂੰ ਦਿਲ ਚੋਂ ਕੱਢਣ ਲੱਗਾ, ਕੰਬ ਗਿਆ ਮੈਂ ਵਿਹੜੇ ਦਾ ਰੁੱਖ ਵੱਢਣ ਲੱਗਾ।
ਹੂੰ। ਵੱਢਣ ਲੱਗਾ।
ਆਹਾ,
ਦੇਖ ਕੇ ਸੁੱਕੇ ਭੁਰਦੇ ਛਿੱਲੜ ਦੀ ਤਹਿ ਹੇਠਾਂ ਹਾਲੇ ਵੀ ਇੱਕ ਪੁੰਗਰੀ ਹੋਈ ਸ਼ਾਖ ਹਰੀ ਸੀ।
ਹੂੰ। ਸ਼ਾਖ ਖੜੀ
ਸ਼ਾਖਰੀ,
ਵਾਹ ਵਾਹ, ਬਹੁਤ
ਸੀ, ਵਾਹ ਵਾਹ ਵਾਹ।
ਬਹੁਤ ਅੱਛੇ, ਬਹੁਤ ਅੱਛੇ।
ਵਧੀਆ ਜੀ।
ਤੇਰੀ ਵੀਣੀ ਖਾਤਰ ਲਈਆਂ ਹਰੀਆਂ ਵੰਗਾਂ, ਮਾਫ ਕਰੀਂ ਹੋਟਲ ਦੇ ਕਮਰੇ ਵਿੱਚ ਰਹਿ ਗਈਆਂ।
ਹੂੰ ਹੂੰ।
ਵੱਖਰਾ ਹੈ ਸ਼ੇਰ ਹੈ।
ਤੇਰੀ ਵੀਣੀ ਖਾਤਰ ਲਈਆਂ ਹਰੀਆਂ ਵੰਗਾਂ, ਮਾਫ ਕਰੀਂ ਹੋਟਲ ਦੇ ਕਮਰੇ ਵਿੱਚ ਰਹਿ ਗਈਆਂ। ਇੱਕ ਤਾਂ ਉਸ ਕਸਬੇ ਦਾ ਮੌਸਮ ਖੁਸ਼ਕ ਜਿਹਾ ਸੀ, ਦੂਜਾ ਮੈਨੂੰ ਗੱਡੀ ਫੜਨ ਦੀ ਕਾਹਲ ਬੜੀ ਸੀ।
ਕਾਹਲ ਬੜੀ ਸੀ।
ਵਾਹ, ਬਹੁਤ
ਬਹੁਤ ਅੱਛੇ ਜਗਵਿੰਦਰ,
ਦੂਜਾ ਮੈਨੂੰ
ਵਧੀਆ ਜੀ।
ਬਹੁਤ ਅੱਛੇ।
ਗੱਡੀ ਫੜਨ ਦੀ ਕਾਹਲ
ਕਾਹਲ ਬੜੀ ਸੀ,
ਬਹੁਤ
ਬੜੀ ਸੀ।
ਕੀ ਬਾਤ ਹੈ।
ਅੱਛੇ, ਬਹੁਤ ਅੱਛੇ।
ਤੋ ਇੱਕ ਸ਼ੇਰ ਲੋਚੀ ਭਾਜੀ ਸੁਣਿਓ ਕਿ ਕਿੰਨੀਆਂ ਹੀ ਘਟਨਾਵਾਂ, ਕਿੰਨੇ ਜੰਤਰ ਮੰਤਰ, ਕਿੰਨੇ ਹੀ ਪਾਤਰ ਆਪੋ ਵਿੱਚ ਰਲਗੱਡ ਹੋਏ।
ਹੂੰ
ਕੀ ਬਾਤ ਹੈ, ਕੀ ਬਾਤ ਹੈ, ਜ਼ਿੰਦਾਬਾਦ।
ਹੂੰ
ਕਿੰਨੀਆਂ ਹੀ ਘਟਨਾਵਾਂ, ਕਿੰਨੇ ਜੰਤਰ ਮੰਤਰ, ਕਿੰਨੇ ਹੀ ਪਾਤਰ ਆਪੋ ਵਿੱਚ ਰਲਗੱਡ ਹੋਏ।
ਹੂੰ
ਪਲ ਪਲ ਉਲਝ ਰਹੇ ਜਾਸੂਸੀ ਨਾਵਲ ਵਾਂਗੂ, ਉਸ ਦੀਆਂ ਅੱਖਾਂ ਵਿੱਚ ਹਰ ਸ਼ੈ ਭੇਤ ਭਰੀ ਸੀ।
ਹੂੰ।
ਵਾਹ ਵਾਹ, ਕਿਆ ਬਾਤ ਹੈ ਜੀ,
ਬਹੁਤ ਅੱਛੇ ਜਗਵਿੰਦਰ, ਬਹੁਤ ਅੱਛੇ।
ਤੋ ਮਕਤਾ ਇਸ ਗਜ਼ਲ ਦਾ ਕਿ ਜੇ ਉਸ ਸ਼ਹਿਰ ਗਿਆ ਤਾਂ ਸ਼ਾਂਤ ਨਗਰ ਵੀ ਜਾਈਂ।
ਬਹੁਤ ਵਧੀਆ ਜੀ।
ਹਾਂ।
ਆ ਕੀ ਬਾਤ ਹੈ।
ਜੇ ਉਸ ਸ਼ਹਿਰ ਗਿਆ ਤਾਂ ਸ਼ਾਂਤ ਨਗਰ ਵੀ ਜਾਈਂ, ਜਗਵਿੰਦਰ ਕੁਝ ਦੇਰ ਕਿਰਾਏਦਾਰ ਸੀ ਉੱਥੇ।
ਹਾਂ,
ਅੱਛਾ।
3 ਨੰਬਰ ਬੀਹੀ ਵਿੱਚ ਖੱਬੇ ਹੱਥ ਦੂਜਾ ਘਰ, ਦਰਵਾਜ਼ੇ ਤੇ ਇਸ਼ਕ ਪੇਚ ਦੀ ਵੇਲ ਚੜ੍ਹੀ ਸੀ।
ਕੀ ਬਾਤ ਹੈ।
ਵਾਹ ਵਾਹ,
ਵੇਲ ਚੜੀ ਸੀ।
ਵਾਹ ਵਾਹ।
ਬਹੁਤ ਅੱਛੇ,
ਤੋ ਦਰਵਾਜ਼ੇ ਤੇ ਇਸ਼ਕ ਪੇਚ ਦੀ ਵੇਲ ਚੜ੍ਹੀ
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਅੱਛੇ
ਸੀ।
ਬਹੁਤ ਵਧੀਆ ਜੀ।
ਜਗਵਿੰਦਰ, ਬਹੁਤ ਅੱਛੇ।
ਤੋ ਪਿਆਰੇ ਸਰੋਤਿਓ, akashwani jalandhar ਦੇ ਨਾਲ ਜੁੜੇ ਹੋਏ ਸਰੋਤਿਓ, ਤੁਸੀਂ ਇਸ ਕਵੀ ਸਭਾ ਦਾ ਆਨੰਦ ਮਾਣਿਆ। ਇਸ ਕਵੀ ਸਭਾ ਵਿੱਚ ਤੁਹਾਡਾ ਦੋਸਤ ਜਗਵਿੰਦਰ ਜੋਧਾ, ਮੇਰੇ ਨਾਲ ਪੰਜਾਬੀ ਦੇ ਬਹੁਤ ਵੱਡੇ ਤੇ ਬਹੁਤ ਸੁਰੀਲੇ ਸ਼ਾਇਰ ਤ੍ਰੈਲੋਚਨ ਲੋਚੀ ਜੀ, ਅਨੰਦਪੁਰ ਸਾਹਿਬ ਤੋਂ ਸਾਡੀ ਭੈਣ ਅਨੂ ਬਾਲਾ ਜੀ ਤੇ ਸਾਡੇ ਨੌਜਵਾਨ ਦੋਸਤ ਸ਼ਾਇਰ ਨਵਤੇਜ ਸਿੰਘ ਮੱਲੀ ਜੀ ਸ਼ਾਮਿਲ ਹੋਏ। ਆਸ ਹੈ ਇਹ ਮਹਿਫਲਾਂ ਇਸੇ ਤਰ੍ਹਾਂ ਫਿਰ ਲੱਗਦੀਆਂ ਰਹਿਣਗੀਆਂ। ਆਪਾਂ ਸ਼ਬਦਾਂ ਦੇ ਪੁਲ ਬਣਾ ਕੇ ਫਿਰ ਤੁਹਾਡੇ ਤੱਕ ਪਹੁੰਚਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜ਼ਿੰਦਾਬਾਦ ਰਹੋ, ਖੁਸ਼ ਰਹੋ, ਫਿਰ ਮਿਲਾਂਗੇ।